ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਅਰੀਨੋ। ਤੇ ਦੋਸਤੋ, ਅੱਜ ਤੇਰੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਅਰੀਨੋ ਤੇ ਜ਼ਿਲ੍ਹਾ ਸ੍ਰੀ ਫਰੀਦਕੋਟ ਦੋਸਤੋ, ਫਰੀਦਕੋਟ। ਤੇ ਅੱਜ ਸ੍ਰੀ ਸਾਹਮਣੇ ਤੁਹਾਨੂੰ ਮੱਝ ਨਜ਼ਰ ਆ ਰਹੀ ਆ ਦੋਸਤੋ, ਬਾਈਆਂ ਨੇ ਸੇਲ ਕਰਨੀ ਆ। ਤੇ ਕਰਮ ਵਾਲੀ ਦੇ ਸਾਰੀ ਆਪਾਂ ਤੁਹਾਨੂੰ ਨਿਗਾਹ ਮਰਾਵਾਂਗੇ ਤੇ ਚੈੱਕ ਪਾ ਤੁਸੀਂ ਕਰਨੀ ਆ ਤੇ ਨਿਗਾਹ ਆਪਾਂ ਮਰਾਵਾਂਗੇ ਦੋਸਤੋ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬੜੀ ਆਸਾਨੀ ਨਾਲ ਜਾ ਵੜੇ। ਤੇ ਬਹੁਤ ਰਾਜੀ ਪਲੀ ਤੇ ਬਹੁਤ ਹੀ ਚੰਗਾ ਰਵਾ ਦੋਸਤੋ। ਸਿੰਗ ਕਰਮ ਵਾਲੀ ਨੂੰ ਬਹੁਤ ਕੁੰਡੇ ਸਿੰਗ ਲੱਗੇ ਆ। ਪਿੰਡੇ ਦੀ ਬਹੁਤ ਸਾਫ਼ ਪਈ ਆ, ਪਤਲੇ ਪਿੰਡੇ ਦੀ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਚਾਰੇ ਥਣ ਵਿੱਤੀ ਦੇ ਥਣ ਆ ਪੂਰੇ। ਤੇ ਬਾਈ ਨਾਲ ਕਰਦੇ ਆ ਸਾਰੀ ਗੱਲਬਾਤ ਆਪਾਂ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬੜੀ ਆਸਾਨੀ ਨਾਲ ਜਾ ਵੜੇ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਆਪਾਂ ਮੱਝ ਸੇਲ ਕਰਨੀ ਹੈ ਜੀ।
ਠੀਕ ਹੈ ਜੀ।
ਤੇ ਕੀ ਰਿਕਾਰਡ ਹੈ ਇਹਦਾ ਮੱਝ ਦਾ?
ਰਿਕਾਰਡ ਬਹੁਤ ਚੰਗਾ ਪਈ ਦਾ, ਦੁੱਧ ਤੇ 12 ਕਿਲੋ ਦਾ ਹੋਣਾ ਪਹਿਲੇ ਦਿਨ।
ਠੀਕ ਹੈ ਜੀ। ਇਹ ਚ ਇਹਨੇ ਦੂਜੇ ਸੂਏ ਸੂਣਾ ਜੀ?
ਦੂਜੇ ਸੂਏ।
ਠੀਕ ਹੈ ਜੀ।
ਇਹ ਲੈ ਲਈ 10 ਦਿਨ।
10 ਦਿਨਾਂ ਦੀ ਕੱਚੀ ਆ ਦੋਸਤੋ।
ਉਹਦਾ ਦੁੱਧ ਵੀ ਜ਼ਿਆਦਾ ਕਿਲੋ ਦੁੱਧ।
ਠੀਕ ਹੈ ਜੀ। ਤੇ 10 ਦਿਨਾਂ ਦੀ ਮੱਝ ਕੱਚੀ ਆ ਦੋਸਤੋ, ਤੇ ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ ਤੇ ਕਰਮ ਵਾਲੀ ਬਹੁਤ ਹੀ ਰਾਜੀ ਪਲੀ ਆ ਦੋਸਤੋ।
ਬਹੁਤ ਸੀਲ ਮੈਂ ਹੈਗੀ।
ਠੀਕ ਹੈ ਜੀ।
ਬਹੁਤ ਵਧੀਆ ਐਂ ਦਿਲ ਦੀ ਪੂਰਾ।
ਠੀਕ ਹੈ ਜੀ।
ਬਹੁਤ ਸਿਆਣੀ ਮੈਂਹ।
ਸਿਆਣੀ ਮੈਂਹ, ਠੀਕ ਹੈ ਜੀ। ਲਓ ਦੋਸਤੋ, ਮੱਝ ਤੇ ਤੁਹਾਨੂੰ ਅਸੀਂ ਨਿਗਾਹ ਮਰਾਵਾਂਗੇ ਤੇ ਕਰਮ ਵਾਲੀ ਨੂੰ ਚੈੱਕ ਪਾਸ ਤੁਸੀਂ ਕਰ ਲਿਓ। ਤੇ ਖੋਲ੍ਹ ਕੇ ਵਿਖਾਇਓ ਬਾਈ ਜੀ ਇੱਕ ਵਾਰੀ। ਖੋਲ੍ਹਿਓ ਜੀ। ਚਾਰੇ ਥਣ ਦੋਸਤੋ ਬਿਲਕੁਲ ਵਿੱਤੀ ਦੇ ਥਣ ਆ। ਪੈਟ ਪੁੜੇ ਦੀ ਬਹੁਤ ਰਾਜੀ ਆ, ਸਾਫ ਪਈ ਆ। ਬੰਨ੍ਹ ਦੇ ਬਾਈ। ਲਓ ਜੀ ਦੋਸਤੋ, ਨਿਗਾਹ ਆਪਾਂ ਦੀ ਮਰਾਤੀ ਆ ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ 'ਚ ਬੋਲਾਂਗੇ ਤੇ ਬਾਈ ਦੇ ਮੋਬਾਈਲ ਨੰਬਰ ਤੇ ਲਾਜ਼ਮੀ ਕਰਿਓ ਗੱਲਬਾਤ। 20।